ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਹਫ਼ਤਾਵਾਰੀ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੇਸ਼ ਕਰਾਂਗੇ ਤੁਹਾਡੇ ਸਾਹਮਣੇ। 15 ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਮੀਂਹ ਵਾਲਾ ਸਿਸਟਮ ਕਦੋਂ ਆਵੇਗਾ, ਇਹ ਸਾਨੂੰ ਕਾਫੀ ਕੁਐਸਚਨਸ ਆਉਂਦੇ ਨੇ ਤੇ ਇਹ ਸਵਾਲ ਦਾ ਜਵਾਬ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਜੀ। ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ। 9 ਮਾਰਚ ਦੀ ਅੱਜ ਸਵੇਰ ਹੈ, ਲਗਭਗ ਸਵੇਰ ਦੇ 9:30 ਵਜਣ ਜਾ ਰਹੇ ਨੇ। ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਲਗਭਗ ਮੌਸਮ ਸਾਫ਼ ਹੈ। ਗਰਮੀ ਨੇ ਜ਼ੋਰ ਫੜ ਲਿਆ ਜੀ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ, ਅਗੇਤੀ ਗਰਮੀ ਜਿਹੜੀ ਹੈ ਹੁਣ ਪੈ ਰਹੀ ਹੈ ਅਤੇ ਆਉਂਦੇ ਦਿਨਾਂ ਤੱਕ ਗਰਮੀ ਦੇ ਵਿੱਚ ਹੋਰ ਵਾਧਾ ਹੋਏਗਾ, ਟੈਂਪਰੇਚਰ ਹੋਰ ਤਾਂਹ ਨੂੰ ਜਾਣਗੇ। ਪਿਛਲੇ ਜੇਕਰ 24 ਘੰਟਿਆਂ ਦੇ ਅੰਕੜੇ ਚੱਕੀਏ ਤਾਂ ਸਭ ਤੋਂ ਵੱਧ ਗਰਮ ਇਲਾਕਾ ਜਿਹੜਾ ਪੰਜਾਬ ਦੇ ਵਿੱਚ ਬਠਿੰਡਾ ਏਅਰਪੋਰਟ 30.7 ਡਿਗਰੀ ਦੇ ਨਾਲ ਰਿਹਾ। ਮੈਕਸੀਮਮ ਜਿਹੜੇ ਟੈਂਪਰੇਚਰ ਨੇ ਉਹ 28, 29, 30 ਦੇ ਆਸ-ਪਾਸ ਪੰਜਾਬ ਦੇ ਚੱਲਦੇ ਹੋਏ ਨੇ। ਹਰਿਆਣਾ ਦੀ ਗੱਲ ਕਰੀਏ ਜੀ, ਮਹਿੰਦਰਗੜ੍ਹ ਇਲਾਕਾ ਸਭ ਤੋਂ ਜ਼ਿਲ੍ਹਾ ਜਿਹੜਾ ਸਭ ਤੋਂ ਗਰਮ ਰਿਹਾ 32.3 ਡਿਗਰੀ ਦੇ ਨਾਲ ਹਰਿਆਣੇ ਦੇ ਵਿੱਚ, ਅਤੇ ਹਰਿਆਣੇ ਦੇ ਵਿੱਚ ਮੈਕਸੀਮਮ ਟੈਂਪਰੇਚਰ ਜਿਹੜੇ 30 ਤੋਂ ਲੈ ਕੇ 32, 33 ਦੇ ਆਸ-ਪਾਸ ਚੱਲਦੇ ਹੋਏ ਨੇ। ਪੰਜਾਬ ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ 1-2 ਡਿਗਰੀ ਦਾ ਇਜ਼ਾਫਾ ਹੋਰ ਗਰਮੀ ਦੇ ਵਿੱਚ ਹੋ ਸਕਦਾ ਆਉਂਦੇ 48 ਘੰਟਿਆਂ ਦੇ ਦਰਮਿਆਨ। ਸੋ ਅੱਜ ਮੌਸਮ ਸਾਫ਼ ਹੈ, ਸਾਫ਼ ਹੀ ਰਹਿਣਾ ਜੀ, ਤਿੱਖੀ ਧੁੱਪ ਲੱਗਦੀ ਰਹਿਣੀ ਹੈ। ਟੈਂਪਰੇਚਰ ਦੇ ਵਿੱਚ ਵਾਧਾ ਅੱਜ ਹੋ ਸਕਦਾ 1-2 ਡਿਗਰੀ ਦਾ। ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ, ਅੱਜ 9 ਤਰੀਕ ਹੈ, 10 ਤਰੀਕ ਨੂੰ ਯਾਨੀ ਕਿ ਕੱਲ੍ਹ ਵੀ ਕੋਈ ਬਹੁਤਾ ਫੇਰ ਬਦਲ ਮੌਸਮ ਦੇ ਵਿੱਚ ਨਹੀਂ ਹੈ, ਕੱਲ੍ਹ ਵੀ ਮੌਸਮ ਗਰਮ ਹੀ ਰਹੇਗਾ। 11 ਤਰੀਕ ਨੂੰ ਉੱਪਰਲੇ ਪੱਧਰ 'ਤੇ ਬੱਦਲਵਾਈ ਵਾਲਾ ਇੱਕ ਹਲਕਾ ਜਿਹਾ ਸਿਸਟਮ ਗੁਜ਼ਰੇਗਾ, ਜਿਹੜਾ ਕਿ ਕੋਈ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਵਾਲਾ ਸਿਸਟਮ ਇਹ ਨਹੀਂ ਆ, ਫੋਕੇ ਬੱਦਲ ਹੋਣਗੇ, ਉਚਾਈ 'ਤੇ ਹੋਣਗੇ ਅਤੇ ਧੁੱਪਾਂ ਦੇ ਵਿੱਚ ਥੋੜ੍ਹੀ ਕਹਿ ਸਕਦੇ ਹਾਂ ਰੁਕਾਵਟ ਆਏਗੀ ਅਤੇ ਜਿਹੜੀਆਂ ਹਵਾਵਾਂ ਚੱਲ ਰਹੀਆਂ ਸੀ ਉੱਤਰ ਪੱਛਮ ਦੀਆਂ ਕਾਫੀ ਘੱਟ ਗਤੀ 'ਤੇ ਹੁਣ ਚੱਲ ਰਹੀਆਂ ਨੇ, ਇਹ ਗਤੀ ਹੋਰ ਘਟੇਗੀ ਅਤੇ ਕੱਲ੍ਹ ਨਾ ਮਾਤਰ ਹਵਾ ਚੱਲਣ ਦੇ ਆਸਾਰ ਹੋਣਗੇ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਹੋ ਸਕਦਾ ਕਿ ਦੱਖਣ ਪੂਰੇ ਦੇ ਬੁੱਲੇ ਵੀ ਜਿਹੜੇ ਆ ਚੱਲ ਸਕਦੇ ਨੇ ਹਲਕੀ ਰਫ਼ਤਾਰ ਦੇ ਨਾਲ। ਜਿਵੇਂ ਜਿਵੇਂ ਆਪਾਂ ਸਿਸਟਮ ਦੇ ਕੋਲ ਜਾਵਾਂਗੇ, ਇਹ ਬੁੱਲੇ ਜਿਹੜੇ ਆ ਤੇਜ਼ ਹੋ ਸਕਦੇ ਨੇ। 11 ਤਰੀਕ ਨੂੰ ਕਿਤੇ ਕਿਤੇ 5-7 ਮਿੰਟਾਂ ਵਾਲੇ ਹਲਕੇ ਜਿਹੇ ਕਿਤੇ ਕਣੀਆਂ ਡਿੱਗ ਜਾਣ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਉਹ ਵੀ ਕੁਛ ਕੁ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਇੱਕਾ ਦੁੱਕਾ ਥਾਵਾਂ 'ਤੇ। ਸੋ ਇਹ 11 ਤਰੀਕ ਨੂੰ ਉਚਾਈ ਵਾਲੇ ਬੱਦਲ ਲੰਘਣਗੇ। 12 ਤਰੀਕ ਨੂੰ ਲਗਭਗ ਫਿਰ ਤੋਂ ਮੌਸਮ ਸਾਫ਼ ਹੋ ਜਾਏਗਾ। 13 ਦੀ ਸ਼ਾਮ ਤੋਂ ਲੈ ਕੇ 14, 15, 16 ਇਹ ਤਿੰਨ ਜਿਹੜੇ ਦਿਨ ਹੋਣਗੇ ਇਹ ਸਿਸਟਮ ਵਾਲੇ ਹੋਣਗੇ। ਇੱਕ ਸਿਸਟਮ ਲੱਗਣਾ ਅਤੇ ਇਹ ਸਿਸਟਮ ਲੱਗੇਗਾ ਜੀ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਖੇਤਰ, ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਪਹਾੜੀ ਖੇਤਰਾਂ ਦੇ ਵਿੱਚ। ਇਸ ਸਿਸਟਮ ਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਵੀ ਦਿੰਦੇ ਆ ਰਹੇ ਹਾਂ। ਇਹ ਸਿਸਟਮ ਕੋਈ ਬਹੁਤਾ ਤਗੜਾ ਨਹੀਂ ਹੈ ਕਿ ਇੱਕੋ ਵਾਰ ਤੋਂ ਲਹਿੰਦੇ ਤੋਂ ਚੜ੍ਹਦੇ ਪੰਜਾਬ ਔਰ ਹਰਿਆਣਾ, ਰਾਜਸਥਾਨ ਨੂੰ ਇੱਕੋ ਵਾਰ ਕਵਰ ਕਰ ਜੇ। ਇਹ ਸਿਸਟਮ ਟੁੱਟਵੇਂ ਤੌਰ 'ਤੇ ਲੱਗਣਾ ਜੀ। 13 ਤਰੀਕ ਨੂੰ ਵੀ ਮੀਂਹ ਦੇ ਆਸਾਰ ਹੋਣਗੇ ਕੁਛ ਖੇਤਰਾਂ ਦੇ ਵਿੱਚ, 14 ਨੂੰ ਵੀ ਹੋਣਗੇ, 15 ਨੂੰ ਵੀ ਹੋਣਗੇ, 16 ਨੂੰ ਵੀ ਹੋਣਗੇ। ਸੋ ਕਿਹੜੇ ਖੇਤਰ ਹੋਣਗੇ, ਕਿਹੜੇ ਖੇਤਰਾਂ ਦੇ ਵਿੱਚ ਕਦੋਂ ਮੀਂਹ ਪੈਣਾ, ਇਹ ਕੁਦਰਤ ਦੇ ਹੱਥ ਵੱਸ ਹੈ ਸਾਰੀ ਕਹਾਣੀ। ਅਤੇ ਇਹਨਾਂ 4 ਦਿਨਾਂ ਦੇ ਦਰਮਿਆਨ ਇਹ ਸਿਸਟਮ ਲੱਗਦਾ ਜਾਪ ਰਿਹਾ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਇਹ ਸਿਸਟਮ ਲਵਾ ਸਕਦਾ। ਖਾਸ ਕਰ ਰਾਜਸਥਾਨ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਔਰ ਆਪਣੇ ਹਰਿਆਣੇ ਦੇ ਉੱਤਰ ਪੱਛਮੀ ਔਰ ਪੂਰਬੀ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਯੂਪੀ ਦੇ ਪੱਛਮੀ ਭਾਗ, ਪੰਜਾਬ ਦੇ ਸਾਰੇ ਖੇਤਰ, ਭਾਵੇਂ ਉਹ ਲਹਿੰਦਾ ਪੰਜਾਬ ਹੈ, ਚੜ੍ਹਦਾ ਪੰਜਾਬ ਹੈ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ, ਹਿਮਾਚਲ ਔਰ ਜੰਮੂ ਦੇ ਹੇਠਲੇ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਦਾ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਦਰਸ਼ਨ ਦੇਣਗੇ ਅਤੇ ਉੱਚਲੇ ਪਹਾੜੀ ਖੇਤਰਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਲੱਗਣਾ ਜੀ।
ਸੋ ਇਹ ਸਿਸਟਮ ਲੰਘਣ ਤੋਂ ਬਾਅਦ ਟੈਂਪਰੇਚਰ ਜਿਹੜੇ ਤਾਂਹ ਨੂੰ ਜਾ ਰਹੇ ਨੇ 32 33 ਦੇ ਆਸ-ਪਾਸ, ਉਹਨਾਂ ਦੇ ਵਿੱਚ ਥੋੜ੍ਹੀ ਜਿਹੜੀ ਆ ਟੈਂਪਰੇਚਰ ਡਿਪ ਕਰਨਗੇ, ਥੋੜ੍ਹੇ ਹੇਠਾਂ ਆਉਣਗੇ ਅਤੇ 30 ਤੋਂ ਥੱਲੇ ਟੈਂਪਰੇਚਰ ਫਿਰ ਤੋਂ ਆ ਜਾਣਗੇ। ਗਰਜ ਲਿਸ਼ਕ ਦੇ ਨਾਲ ਘਟਾਵਾਂ ਚੜ੍ਹਨਗੀਆਂ ਅਤੇ ਮੀਂਹ ਦੇ ਆਸਾਰ ਬਹੁਤੇ ਖੇਤਰਾਂ ਦੇ ਵਿੱਚ ਬਣਨਗੇ 13 ਤੋਂ ਲੈ ਕੇ 16 ਦੇ ਵਿਚਕਾਰ। ਸੋ ਇਹ ਜੀ ਕਹਾਣੀ 15 ਵਾਲੇ ਸਿਸਟਮ ਦੀ। ਬਾਕੀ ਸਿਸਟਮ ਐਜ਼ it ਉਸੇ ਤਰ੍ਹਾਂ ਆ ਰਿਹਾ ਜਿਵੇਂ ਅਸੀਂ ਤੁਹਾਨੂੰ ਦੱਸਦੇ ਆ ਰਹੇ ਹਾਂ, ਇਹ 'ਚ ਕੋਈ ਫੇਰ ਬਦਲ ਨਹੀਂ ਹੈ। ਕਾਫੀ ਜਿਹੜਾ ਰੋਲ ਪਲੇ ਕਰਦੀ ਹੈ ਉਹ ਹੀਟ ਪਲੇ ਕਰਦੀ ਹੈ ਸਿਸਟਮ ਨੂੰ ਟ੍ਰਿਗਰ ਕਰਨ ਦੇ ਲਈ। ਸਿਸਟਮ ਦੋ ਤਿੰਨ ਪੈਰਾਮੀਟਰ ਹੁੰਦੇ ਨੇ, ਇਹ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਆ ਰਹੇ ਹਾਂ। ਹੀਟ ਜਿਹੜੀ ਮਿਲਣੀ ਚਾਹੀਦੀ ਹੈ ਸਿਸਟਮ ਨੂੰ ਇੱਕ ਦੋ ਦਿਨ ਪਹਿਲਾਂ, ਜੇਕਰ ਧੁੱਪਾਂ ਤਕੜੀਆਂ ਲੱਗ ਜਾਂਦੀਆਂ ਨੇ ਤਾਂ ਸਿਸਟਮ ਨੂੰ ਬਲ ਮਿਲ ਜਾਂਦਾ। ਦੂਜੀ ਸਪੋਰਟ ਦੱਖਣ ਪੂਰਬ ਦੀ ਹਵਾ, ਤੀਜੀ ਸਪੋਰਟ ਐਂਟੀ ਸਰਕੂਲੇਸ਼ਨ ਹਵਾਵਾਂ। ਸੋ ਇਹ ਪੈਰਾਮੀਟਰ ਕਾਫੀ ਕੁਛ ਤੈਅ ਕਰ ਦਿੰਦੇ ਨੇ ਕਿ ਸਿਸਟਮ ਕਿੰਨਾ ਕੁ ਲੱਗੇਗਾ। ਫਿਲਹਾਲ ਇਹ ਸਿਸਟਮ ਲੱਗਣਾ ਅਤੇ ਆਉਂਦੇ ਦਿਨਾਂ ਤੱਕ ਜੇਕਰ ਫੇਰ ਬਦਲ ਆਉਂਦਾ ਤਾਂ ਤੁਹਾਨੂੰ ਅਸੀਂ ਅਪਡੇਟ ਜਿਹੜੀ ਆ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।